ਸੰਗਤ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਪਹੁੰਚਾਂਗੇ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਪਾਤਸ਼ਾਹੀ ਨੌਵੀਂ, ਜੋ ਕਿ ਧੌਲਾ ਹੰਡਿਆਇਆ ਦੇ ਨੇੜੇ ਪੈ ਜਾਂਦਾ ਗਾ। ਤੇ ਆਜੋ ਤੁਹਾਨੂੰ ਬਈ ਜੀ ਦਰਸ਼ਨ ਕਰਾਵਾਂਗੇ। ਸਭ ਤੋਂ ਪਹਿਲਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ, ਜਿਹੜੀਆਂ ਸੰਗਤਾਂ ਦੇ ਕੰਮ ਅੜੇ ਹੋਏ ਨੇ, ਤੇ ਇੱਕ ਵਾਰੀ ਇੱਥੇ ਦਰਸ਼ਨ ਜ਼ਰੂਰ ਕਰਕੇ ਜਾਇਓ। ਤੇ ਆਜੋ ਤੁਹਾਨੂੰ ਨਾਲ ਦੀ ਨਾਲ ਦਰਸ਼ਨ ਕਰਵਾਉਣੇ ਆ। ਸੰਗਤਾਂ ਵੀ ਬਹੁਤ ਪਹੁੰਚੀਆਂ ਹੋਈਆਂ ਨੇਗੀਆਂ। ਆਜੋ ਸੰਗਤ ਜੀ, ਕਰਵਾਉਣੇ ਆ ਸਭ ਤੋਂ ਪਹਿਲਾਂ ਤੁਹਾਡੇ ਦਰਸ਼ਨ। ਜਦੋਂ ਤੁਸੀਂ ਬਈ ਮੇਨ ਗੇਟ ਦੇ ਅੰਦਰੋਂ ਐਂਟਰੀ ਕਰੋਗੇ, ਠੀਕ ਹੈ ਜੀ, ਤੇ ਇੱਥੇ ਸਭ ਤੋਂ ਪਹਿਲਾਂ ਤੁਹਾਨੂੰ ਬਈ ਜੀ ਇਹ ਸਮਾਧ ਦਿਖੂਗੀ, ਜੋ ਕਿ ਹੈਗੀ ਹੈਗੀ ਬਈ ਸ੍ਰੀ ਮਾਨ ਭਗਤ ਸਿੰਘ ਦੀ ਸਮਾਧ ਹੈਗੀ। ਤੇ ਇਹਨਾਂ ਨੇ ਹੀ ਗੁਰਦੁਆਰਾ ਅੜੀਸਰ ਸਾਹਿਬ ਪਾਤਸ਼ਾਹੀ ਨੌਵੀਂ ਦੀ ਖੋਜ ਕਰੀ ਸੀਗੀ ਤੇ ਇਹਨਾਂ ਨੇ ਹੀ ਦੱਸਿਆ ਸੀ ਕਿ ਗੁਰੂ ਤੇਗ ਬਹਾਦਰ ਦਾ ਜੋ ਕਿ ਘੋੜਾ ਗਾ ਇੱਥੇ ਅੜੀ ਪਿਆ ਸੀਗਾ। ਆਜੋ ਸੰਗਤ ਜੀ, ਹੁਣ ਤੁਹਾਨੂੰ ਥੋੜਾ ਜਿਹਾ ਇਤਿਹਾਸ ਵੱਲ ਨਿਗਾਹ ਮਰਵਾ ਦਈਏ। ਤੇ ਆਜੋ, ਸਭ ਤੋਂ ਪਹਿਲਾਂ ਤੁਸੀਂ ਇਹ ਬੋਰਡ ਦੇਖ ਸਕਦੇ ਹੋ ਕਿ ਜਿੱਥੇ ਸਾਰਾ ਇਤਿਹਾਸ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਦਾ ਲਿਖਿਆ ਹੋਇਆ ਹੈਗਾ। ਤੇ ਜਿਹੜੇ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸੀਗੇ, ਉਹ ਪਿੰਡਾਂ ਵਿੱਚ ਦੀ ਹੁੰਦੇ ਹੋਏ, ਜਿਵੇਂ ਆਪਾਂ ਥੋੜੇ ਜਿਹੇ ਪਿੰਡਾਂ ਦੇ ਨਾਂ ਲਵਾਂਗੇ, ਮੂਲੋਵਾਲ, ਰੰਗਿਆ, ਸੇਖਾ, ਕੱਟੂ, ਪੋਹ ਦੇ ਮਹੀਨੇ ਦੇ ਵਿੱਚ ਹੰਡਾਏ ਪਹੁੰਚ ਚੁੱਕੇ ਸਨ। ਤੇ ਇੱਥੇ ਨਾ ਬਈ ਅੱਗੇ ਤਵਾਕੂ ਦਾ ਖੇਤ ਸੀ, ਗੁਰੂ ਜੀ ਦਾ ਘੋੜਾ ਇੱਥੇ ਆ ਕੇ ਅੜੀ ਪੈ ਗਿਆ। ਤੇ ਸੰਗਤਾਂ ਨੇ ਪੁੱਛਿਆ ਤੇ ਬਾਬਾ ਜੀ ਵੀ ਘੋੜਾ ਅੜੀ ਕਿਉਂ ਪਿਆਗਾ? ਤੇ ਉਹਨਾਂ ਨੇ ਦੱਸਿਆ ਕਿ ਅੱਗੇ ਤਵਾਕੂ ਦਾ ਖੇਤ ਆ ਤੇ ਘੋੜਾ ਅੜੀ ਪੈ ਗਿਆ। ਜਿਹੜੀ ਵੀ ਉਰੇ ਸੰਗਤ ਆਊਗੀ ਤਾਂ ਉਹਨਾਂ ਦੇ ਬਈ ਉਰੇ ਆ ਕੇ ਅੜੇ ਹੋਏ ਕੰਮ ਪਾਰ ਹੋਣਗੇ। ਤੇ ਬਾਕੀ ਤੁਸੀਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਪਹੁੰਚਿਆ ਕਰੋ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਪਾਤਸ਼ਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।